DainikSavera TV ਦੇਖ ਰਹੇ ਹੋ ਤੁਸੀਂ। ਸੋ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਕਿਚਰਾ ਅਤੇ ਰਾਡਾਂ ਦੇ ਨਾਲ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਮਹਿਲਾ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ ਤੇ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਦਰਅਸਲ ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ ਜਿੱਥੇ ਇਸ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੰਡ ਦੇ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਮ੍ਰਿਤਕਾ ਦੀ ਪਹਿਚਾਣ 55 ਸਾਲਾ ਬਲਜੀਤ ਕੌਰ ਦੇ ਵਜੋਂ ਹੋਈ ਹੈ, ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਜੋ ਹੈ ਮੰਗ ਕੀਤੀ ਜਾ ਰਹੀ ਹੈ। ਸੋ ਤਸਵੀਰ ਇਸ ਮਹਿਲਾ ਦੀ ਦਿਖਾ ਰਹੇ ਹਾਂ ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਕਿਚਰਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ ਤੇ ਲੱਤਾਂ ਦੇ ਉੱਤੇ ਰਾਡਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਲੱਤਾਂ ਤੇ ਰਾਡਾਂ ਜੋ ਹੈ ਇਸ ਮਹਿਲਾ ਦੇ ਮਾਰੀਆਂ ਜਾਂਦੀਆਂ ਨੇ। ਸੋ ਪੂਰੇ ਹੀ ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਦਰਅਸਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਵੱਲੋਂ ਮਿਲ ਕੇ ਉਹਨਾਂ ਦੀ ਮਹਿਲਾ ਦਾ ਜੋ ਕੀ ਹੈ ਕਤਲ ਕੀਤਾ ਗਿਆ ਹੈ। ਦਰਅਸਲ ਬਜ਼ੁਰਗ ਔਰਤ ਦੇ ਪਰਿਵਾਰ ਨੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਦੋਤੇ ਨੂੰ ਇੱਕ ਝੂਠੇ ਮਾਮਲੇ ਦੇ ਵਿੱਚ ਫਸਾਉਣ ਨੂੰ ਲੈ ਕੇ ਸਰਪੰਚ ਦੇ ਦੁਆਰਾ ਉਹਨਾਂ ਦੇ ਉੱਪਰ ਪੁਲਿਸ ਨੂੰ 2.5 ਲੱਖ ਰੁਪਏ ਦੇਣ ਦਾ ਪ੍ਰੈਸ਼ਰ ਜੋ ਹੈ ਪਾਇਆ ਜਾ ਰਿਹਾ ਸੀ ਅਤੇ ਜਦੋਂ ਪਰਿਵਾਰ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਸੇ ਗੱਲ ਨੂੰ ਲੈ ਕੇ ਸਰਪੰਚ ਅਤੇ ਬਜ਼ੁਰਗ ਔਰਤ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ। ਹਾਲਾਂਕਿ ਉਸ ਤੋਂ ਬਾਅਦ ਰਾਜ਼ੀਨਾਮਾ ਵੀ ਹੋ ਜਾਂਦਾ ਹੈ, ਪਰ ਇਸੇ ਗੱਲ ਨੂੰ ਲੈ ਕੇ ਸਰਪੰਚ ਦੇ ਵੱਲੋਂ ਜੋ ਕੀ ਹੈ ਖਾਰ ਰੱਖੀ ਜਾਂਦੀ ਹੈ ਤੇ ਹੁਣ ਇਸ ਮਹਿਲਾ ਦਾ ਜੋ ਹੈ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜਦੋਂ ਉਹ ਆਪਣੇ ਖੇਤ ਦੇ ਕੋਲ ਪਾਥੀਆਂ ਪੱਥ ਰਹੀ ਸੀ ਕਿ ਇਸੇ ਦੌਰਾਨ ਪਰਿਵਾਰ ਦਾ ਕਹਿਣਾ ਹੈ ਕਿ ਸਰਪੰਚ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਬਜ਼ੁਰਗ ਔਰਤ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਸੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ ਜਿੱਥੇ 55 ਸਾਲ ਦੀ ਬਜ਼ੁਰਗ ਔਰਤ ਬਲਜੀਤ ਕੌਰ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੀਆਂ ਲੱਤਾਂ ਤੱਕ ਜੋ ਹੈ ਤੋੜ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਸ ਦੇ ਉੱਤੇ ਕਿਚਰਾਂ ਦੇ ਨਾਲ ਜੋ ਕੀ ਹੈ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਇਸ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਸੋ ਹੁਣ ਪਰਿਵਾਰ ਦੇ ਵੱਲੋਂ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਜੋ ਨੇ ਲਗਾਏ ਜਾ ਰਹੇ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਐਸਐਚਓ ਸਾਹਿਬ ਨੂੰ ਸਾਡੀ ਗੱਲਬਾਤ ਸੁਣਨ ਦਾ ਟਾਈਮ ਨਹੀਂ ਲੱਗਿਆ ਹੈਗਾ ਜੀ। ਸਾਡੇ ਨਾਲ ਗੱਲ ਕਰਨ ਦਾ ਕੋਈ ਸਮਾਂ ਨਹੀਂ ਹੈਗਾ ਜੀ ਐਸਐਚਓ ਸਾਹਿਬ ਲਵੇ। ਉਹ ਡਾਕਟਰ ਸਾਹਿਬ ਨੂੰ ਮਿਲਣ ਚਲੇ ਗਏ। ਜੇਕਰ ਮੈਂ ਕਿਹਾ ਵੀ 12 ਵਜੇ ਦੀ ਗੱਲ ਹੋਈ ਹੋਈ ਹੈ, ਘਟਨਾ ਹੋਈ ਹੈ, 12 ਵਜੇ ਦਾ ਐਸਐਚਓ ਸਾਹਿਬ ਨੂੰ ਉਰੇ ਆਉਣ ਦਾ ਕੋਈ ਸਮਾਂ ਨਹੀਂ ਲੱਗਿਆ ਜੀ। ਜਦੋਂ ਸਰਪੰਚ ਸਾਹਿਬ ਕਹਿੰਦੇ ਸੀ, ਉਦੋਂ ਪੁਲਿਸ ਇਹਨਾਂ ਦੇ ਘਰ ਤੱਕ ਜ਼ਰੂਰ ਚਲੀ ਜਾਂਦੀ ਸੀ 1.5 ਲੱਖ ਰੁਪਇਆ ਮੰਗਣ। ਉਦੋਂ ਪੁਲਿਸ ਜ਼ਰੂਰ ਇਹਨਾਂ ਦੇ ਘਰ ਤੱਕ, ਗਰੀਬ ਬੰਦਿਆਂ ਦੇ ਘਰ ਤੱਕ ਚਲੀ ਜਾਂਦੀ ਸੀ। ਉਹੀ ਕਰਦੇ ਆ, ਉਹੀ ਖਾਂਦੇ ਆ। ਤੇ ਹੁਣ ਉਹੀ ਐਸਐਚਓ ਸਾਹਿਬ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਤੋਂ ਵੀ ਗੁਰੇਜ਼ ਕਰਦੇ ਨੇ ਤੇ ਮੌਜ ਨਾਲ ਕਹਿੰਦੇ ਜੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਇਹਨਾਂ ਨਾਲ ਕੀ ਗੱਲ, ਜਿਨ੍ਹਾਂ ਦਾ ਅੱਜ ਹੱਸਦਾ ਵਸਦਾ ਘਰ ਉੱਜੜ ਗਿਆ। ਮੈਨੂੰ ਐਂ ਦੱਸੋ, ਆਹ ਗੁੜੀਆ ਕੱਲੀ ਘਰੇ, ਆਹ ਬੱਚਾ ਗਾ ਇਹਨਾਂ ਦਾ, ਮੈਨੂੰ ਐਂ ਦੱਸੋ ਵੀ ਸਹਾਰਾ ਕੌਣ ਹੈ ਜੀ ਹੁਣ? ਇੱਕ ਆਪਣੀ ਬਜ਼ੁਰਗ ਮਾਤਾ ਦੇ ਸਿਰ ਤੇ ਇਹ ਟਾਈਮ ਕੱਟ ਰਹੇ ਸੀ। ਇਹ ਦੱਸੇ ਜੀ, ਪ੍ਰਸ਼ਾਸਨ ਦੱਸੇ ਦਾ ਜਵਾਬ ਦੇਵੇ। ਜੇਕਰ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਤਾਂ ਕੱਲ ਨੂੰ ਰੋਡ ਬੰਦ ਕਰਾਂਗੇ ਅਸੀਂ, ਚਾਹੇ ਟਰਾਲੀਆਂ ਭਰ ਕੇ ਕਿਸਾਨ ਯੂਨੀਅਨ ਦੀਆਂ ਲਿਆਉਣੀਆਂ ਪੈਣ, ਜਿਹੜਾ ਮਰਜ਼ੀ ਲਿਆਉਣਾ ਪਵੇ ਉਰੇ। ਕੱਲ ਨੂੰ ਉਹਨਾਂ ਨੂੰ ਅਰੈਸਟ ਕਰਾ ਕੇ ਫੇਰ ਹੀ ਡੈੱਡ ਬੋਡੀ ਦਾ ਸੰਸਕਾਰ ਹੋਊਗਾ। ਚਾਹੇ ਐਸਐਚਓ ਸਾਹਿਬ ਆ ਜਾਣ ਵਿੱਚ, ਚਾਹੇ ਕੋਈ ਆ ਜੇ, ਫੇਰ ਹੀ ਕਾਰਵਾਈ ਕਰਵਾ ਕੇ ਉਹਨਾਂ ਤੇ 302 ਦਾ ਪਰਚਾ ਕਰਵਾ ਕੇ, ਤਿੰਨ ਜਾਣੇ ਸੀ ਉਹ, ਤਿੰਨੋਂ ਜਾਣਿਆਂ ਦੇ ਉੱਪਰ ਪਰਚਾ ਕਰਵਾ ਕੇ ਫੇਰ ਹੀ ਸੰਸਕਾਰ ਹੋਊਗਾ ਡੈੱਡ ਬੋਡੀ ਦਾ। ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ, ਕਿੱਥੇ ਤੱਕ ਵੀ ਜਾਣਾ ਪੈ ਜੇ, ਉੱਥੇ ਤੱਕ ਜਾਵਾਂਗੇ। ਐਸਐਚਓ ਸਾਹਿਬ ਨੂੰ ਸਾਡੀ ਗੱਲਬਾਤ ਸੁਣਨ ਦਾ ਟਾਈਮ ਨਹੀਂ ਲੱਗਿਆ ਹੈਗਾ ਜੀ। ਸਾਡੇ ਨਾਲ ਗੱਲ ਕਰਨ ਦਾ ਕੋਈ ਸਮਾਂ ਨਹੀਂ ਹੈਗਾ ਜੀ ਐਸਐਚਓ ਸਾਹਿਬ।
dainiksavera ਟੀਵੀ ਦੇਖ ਰਹੇ ਹੋ ਤੁਸੀਂ। ਸੋ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਕਿਚਰਾ ਅਤੇ ਰਾਡਾਂ ਦੇ ਨਾਲ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਮਹਿਲਾ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ ਤੇ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਦਰਅਸਲ ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ ਜਿੱਥੇ ਇਸ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੰਡ ਦੇ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਮ੍ਰਿਤਕਾ ਦੀ ਪਹਿਚਾਣ 55 ਸਾਲਾ ਬਲਜੀਤ ਕੌਰ ਦੇ ਵਜੋਂ ਹੋਈ ਹੈ, ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਜੋ ਹੈ ਮੰਗ ਕੀਤੀ ਜਾ ਰਹੀ ਹੈ। ਸੋ ਤਸਵੀਰ ਇਸ ਮਹਿਲਾ ਦੀ ਦਿਖਾ ਰਹੇ ਹਾਂ ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਕਿਚਰਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ ਤੇ ਲੱਤਾਂ ਦੇ ਉੱਤੇ ਰਾਡਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਲੱਤਾਂ ਤੇ ਰਾਡਾਂ ਜੋ ਹੈ ਇਸ ਮਹਿਲਾ ਦੇ ਮਾਰੀਆਂ ਜਾਂਦੀਆਂ ਨੇ। ਸੋ ਪੂਰੇ ਹੀ ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਦਰਅਸਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਵੱਲੋਂ ਮਿਲ ਕੇ ਉਹਨਾਂ ਦੀ ਮਹਿਲਾ ਦਾ ਜੋ ਕੀ ਹੈ ਕਤਲ ਕੀਤਾ ਗਿਆ ਹੈ। ਦਰਅਸਲ ਬਜ਼ੁਰਗ ਔਰਤ ਦੇ ਪਰਿਵਾਰ ਨੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਦੋਤੇ ਨੂੰ ਇੱਕ ਝੂਠੇ ਮਾਮਲੇ ਦੇ ਵਿੱਚ ਫਸਾਉਣ ਨੂੰ ਲੈ ਕੇ ਸਰਪੰਚ ਦੇ ਦੁਆਰਾ ਉਹਨਾਂ ਦੇ ਉੱਪਰ ਪੁਲਿਸ ਨੂੰ 2.5 ਲੱਖ ਰੁਪਏ ਦੇਣ ਦਾ ਪ੍ਰੈਸ਼ਰ ਜੋ ਹੈ ਪਾਇਆ ਜਾ ਰਿਹਾ ਸੀ ਅਤੇ ਜਦੋਂ ਪਰਿਵਾਰ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਸੇ ਗੱਲ ਨੂੰ ਲੈ ਕੇ ਸਰਪੰਚ ਅਤੇ ਬਜ਼ੁਰਗ ਔਰਤ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ। ਹਾਲਾਂਕਿ ਉਸ ਤੋਂ ਬਾਅਦ ਰਾਜ਼ੀਨਾਮਾ ਵੀ ਹੋ ਜਾਂਦਾ ਹੈ, ਪਰ ਇਸੇ ਗੱਲ ਨੂੰ ਲੈ ਕੇ ਸਰਪੰਚ ਦੇ ਵੱਲੋਂ ਜੋ ਕੀ ਹੈ ਖਾਰ ਰੱਖੀ ਜਾਂਦੀ ਹੈ ਤੇ ਹੁਣ ਇਸ ਮਹਿਲਾ ਦਾ ਜੋ ਹੈ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜਦੋਂ ਉਹ ਆਪਣੇ ਖੇਤ ਦੇ ਕੋਲ ਪਾਥੀਆਂ ਪੱਥ ਰਹੀ ਸੀ ਕਿ ਇਸੇ ਦੌਰਾਨ ਪਰਿਵਾਰ ਦਾ ਕਹਿਣਾ ਹੈ ਕਿ ਸਰਪੰਚ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਬਜ਼ੁਰਗ ਔਰਤ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਸੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ, ਜਿੱਥੇ 55 ਸਾਲ ਦੀ ਬਜ਼ੁਰਗ ਔਰਤ ਬਲਜੀਤ ਕੌਰ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੀਆਂ ਲੱਤਾਂ ਤੱਕ ਜੋ ਹੈ ਤੋੜ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਸ ਦੇ ਉੱਤੇ ਕਿਚਰਾਂ ਦੇ ਨਾਲ ਜੋ ਕੀ ਹੈ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਇਸ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਸੋ ਹੁਣ ਪਰਿਵਾਰ ਦੇ ਵੱਲੋਂ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਜੋ ਨੇ ਲਗਾਏ ਜਾ ਰਹੇ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਐਸਐਚਓ ਸਾਹਿਬ ਨੂੰ ਸਾਡੀ ਗੱਲਬਾਤ ਸੁਣਨ ਦਾ ਟਾਈਮ ਨਹੀਂ ਲੱਗਿਆ ਹੈਗਾ ਜੀ। ਸਾਡੇ ਨਾਲ ਗੱਲ ਕਰਨ ਦਾ ਕੋਈ ਸਮਾਂ ਨਹੀਂ ਹੈਗਾ ਜੀ ਐਸਐਚਓ ਸਾਹਿਬ ਲਵੇ। ਉਹ ਡਾਕਟਰ ਸਾਹਿਬ ਨੂੰ ਮਿਲਣ ਚਲੇ ਗਏ। ਜੇਕਰ ਮੈਂ ਕਿਹਾ ਵੀ 12 ਵਜੇ ਦੀ ਗੱਲ ਹੋਈ ਹੋਈ ਹੈ, ਘਟਨਾ ਹੋਈ ਹੈ, 12 ਵਜੇ ਦਾ ਐਸਐਚਓ ਸਾਹਿਬ ਨੂੰ ਆਉਣ ਦਾ ਕੋਈ ਸਮਾਂ ਨਹੀਂ ਲੱਗਿਆ ਜੀ। ਜਦੋਂ ਸਰਪੰਚ ਸਾਹਿਬ ਕਹਿੰਦੇ ਸੀ, ਉਦੋਂ ਪੁਲਿਸ ਇਹਨਾਂ ਦੇ ਘਰ ਤੱਕ ਜ਼ਰੂਰ ਚਲੀ ਜਾਂਦੀ ਸੀ 1.5 ਲੱਖ ਰੁਪਇਆ ਮੰਗਣ। ਉਦੋਂ ਪੁਲਿਸ ਜ਼ਰੂਰ ਇਹਨਾਂ ਦੇ ਘਰ ਤੱਕ, ਗਰੀਬ ਬੰਦਿਆਂ ਦੇ ਘਰ ਤੱਕ ਚਲੀ ਜਾਂਦੀ ਸੀ। ਉਹੀ ਕਰਦੇ ਆ, ਉਹੀ ਖਾਂਦੇ ਆ। ਤੇ ਹੁਣ ਉਹੀ ਐਸਐਚਓ ਸਾਹਿਬ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਤੋਂ ਵੀ ਗੁਰੇਜ਼ ਕਰਦੇ ਨੇ ਤੇ ਮੌਜ ਨਾਲ ਕਹਿੰਦੇ ਜੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਇਹਨਾਂ ਨਾਲ ਕੀ ਗੱਲ? ਜਿਨ੍ਹਾਂ ਦਾ ਅੱਜ ਹੱਸਦਾ ਵਸਦਾ ਘਰ ਉੱਜੜ ਗਿਆ। ਮੈਨੂੰ ਐਂ ਦੱਸੋ, ਆਹ ਗੁੜੀਆ ਕੱਲੀ ਘਰੇ, ਆਹ ਬੱਚਾ ਗਾ ਇਹਨਾਂ ਦਾ, ਮੈਨੂੰ ਐਂ ਦੱਸੋ ਵੀ ਸਹਾਰਾ ਕੌਣ ਹੈ ਜੀ ਹੁਣ? ਇੱਕ ਆਪਣੀ ਬਜ਼ੁਰਗ ਮਾਤਾ ਦੇ ਸਿਰ ਤੇ ਇਹ ਟਾਈਮ ਕੱਟ ਰਹੇ ਸੀ। ਇਹ ਦੱਸੇ ਜੀ, ਪ੍ਰਸ਼ਾਸਨ ਦੱਸੇ ਦਾ ਜਵਾਬ ਦੇਵੇ। ਜੇਕਰ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਤਾਂ ਕੱਲ ਨੂੰ ਰੋਡ ਬੰਦ ਕਰਾਂਗੇ ਅਸੀਂ, ਚਾਹੇ ਟਰਾਲੀਆਂ ਭਰ ਕੇ ਕਿਸਾਨ ਯੂਨੀਅਨ ਦੀਆਂ ਲਿਆਉਣੀਆਂ ਪੈਣ, ਜਿਹੜਾ ਮਰਜ਼ੀ ਲਿਆਉਣਾ ਪਵੇ ਉਰੇ। ਕੱਲ ਨੂੰ ਉਹਨਾਂ ਨੂੰ ਅਰੈਸਟ ਕਰਾ ਕੇ ਫੇਰ ਹੀ ਡੈੱਡ ਬੋਡੀ ਦਾ ਸੰਸਕਾਰ ਹੋਊਗਾ। ਚਾਹੇ ਐਸਐਚਓ ਸਾਹਿਬ ਆ ਜਾਣ ਵਿੱਚ, ਚਾਹੇ ਕੋਈ ਆ ਜੇ, ਫੇਰ ਹੀ ਕਾਰਵਾਈ ਕਰਵਾ ਕੇ ਉਹਨਾਂ ਤੇ 302 ਦਾ ਪਰਚਾ ਕਰਵਾ ਕੇ, ਤਿੰਨ ਜਾਣੇ ਸੀ ਉਹ, ਤਿੰਨੋਂ ਜਾਣਿਆਂ ਦੇ ਉੱਪਰ ਪਰਚਾ ਕਰਵਾ ਕੇ ਫੇਰ ਹੀ ਸੰਸਕਾਰ ਹੋਊਗਾ ਡੈੱਡ ਬੋਡੀ ਦਾ। ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ, ਕਿੱਥੇ ਤੱਕ ਵੀ ਜਾਣਾ ਪੈ ਜੇ, ਉੱਥੇ ਤੱਕ ਜਾਵਾਂਗੇ। ਐਸਐਚਓ ਸਾਹਿਬ ਨੂੰ ਸਾਡੀ ਗੱਲ
dainiksavera TV ਦੇਖ ਰਹੇ ਹੋ ਤੁਸੀਂ। ਸੋ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਕਿਚਰਾ ਅਤੇ ਰਾਡਾਂ ਦੇ ਨਾਲ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਮਹਿਲਾ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ ਤੇ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਦਰਅਸਲ ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ ਜਿੱਥੇ ਇਸ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੰਡ ਦੇ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਮ੍ਰਿਤਕਾ ਦੀ ਪਹਿਚਾਣ 55 ਸਾਲਾ ਬਲਜੀਤ ਕੌਰ ਦੇ ਵਜੋਂ ਹੋਈ ਹੈ, ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਜੋ ਹੈ ਮੰਗ ਕੀਤੀ ਜਾ ਰਹੀ ਹੈ। ਸੋ ਤਸਵੀਰ ਇਸ ਮਹਿਲਾ ਦੀ ਦਿਖਾ ਰਹੇ ਹਾਂ ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਕਿਚਰਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ ਤੇ ਲੱਤਾਂ ਦੇ ਉੱਤੇ ਰਾਡਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਲੱਤਾਂ ਤੇ ਰਾਡਾਂ ਜੋ ਹੈ ਇਸ ਮਹਿਲਾ ਦੇ ਮਾਰੀਆਂ ਜਾਂਦੀਆਂ ਨੇ। ਸੋ ਪੂਰੇ ਹੀ ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਦਰਅਸਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਵੱਲੋਂ ਮਿਲ ਕੇ ਉਹਨਾਂ ਦੀ ਮਹਿਲਾ ਦਾ ਜੋ ਕੀ ਹੈ ਕਤਲ ਕੀਤਾ ਗਿਆ ਹੈ। ਦਰਅਸਲ ਬਜ਼ੁਰਗ ਔਰਤ ਦੇ ਪਰਿਵਾਰ ਨੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਦੋਤੇ ਨੂੰ ਇੱਕ ਝੂਠੇ ਮਾਮਲੇ ਦੇ ਵਿੱਚ ਫਸਾਉਣ ਨੂੰ ਲੈ ਕੇ ਸਰਪੰਚ ਦੇ ਦੁਆਰਾ ਉਹਨਾਂ ਦੇ ਉੱਪਰ ਪੁਲਿਸ ਨੂੰ 2.5 ਲੱਖ ਰੁਪਏ ਦੇਣ ਦਾ ਪ੍ਰੈਸ਼ਰ ਜੋ ਹੈ ਪਾਇਆ ਜਾ ਰਿਹਾ ਸੀ ਅਤੇ ਜਦੋਂ ਪਰਿਵਾਰ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਸੇ ਗੱਲ ਨੂੰ ਲੈ ਕੇ ਸਰਪੰਚ ਅਤੇ ਬਜ਼ੁਰਗ ਔਰਤ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ। ਹਾਲਾਂਕਿ ਉਸ ਤੋਂ ਬਾਅਦ ਰਾਜ਼ੀਨਾਮਾ ਵੀ ਹੋ ਜਾਂਦਾ ਹੈ, ਪਰ ਇਸੇ ਗੱਲ ਨੂੰ ਲੈ ਕੇ ਸਰਪੰਚ ਦੇ ਵੱਲੋਂ ਜੋ ਕੀ ਹੈ ਖਾਰ ਰੱਖੀ ਜਾਂਦੀ ਹੈ ਤੇ ਹੁਣ ਇਸ ਮਹਿਲਾ ਦਾ ਜੋ ਹੈ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜਦੋਂ ਉਹ ਆਪਣੇ ਖੇਤ ਦੇ ਕੋਲ ਪਾਥੀਆਂ ਪੱਥ ਰਹੀ ਸੀ ਕਿ ਇਸੇ ਦੌਰਾਨ ਪਰਿਵਾਰ ਦਾ ਕਹਿਣਾ ਹੈ ਕਿ ਸਰਪੰਚ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਬਜ਼ੁਰਗ ਔਰਤ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਸੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ ਜਿੱਥੇ 55 ਸਾਲ ਦੀ ਬਜ਼ੁਰਗ ਔਰਤ ਬਲਜੀਤ ਕੌਰ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੀਆਂ ਲੱਤਾਂ ਤੱਕ ਜੋ ਹੈ ਤੋੜ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਸ ਦੇ ਉੱਤੇ ਕਿਚਰਾਂ ਦੇ ਨਾਲ ਜੋ ਕੀ ਹੈ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਇਸ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਸੋ ਹੁਣ ਪਰਿਵਾਰ ਦੇ ਵੱਲੋਂ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਜੋ ਨੇ ਲਗਾਏ ਜਾ ਰਹੇ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਐਸਐਚਓ ਸਾਹਿਬ ਨੂੰ ਸਾਡੀ ਗੱਲਬਾਤ ਸੁਣਨ ਦਾ ਟਾਈਮ ਨਹੀਂ ਲੱਗਿਆ ਹੈਗਾ ਜੀ, ਸਾਡੇ ਨਾਲ ਗੱਲ ਕਰਨ ਦਾ ਕੋਈ ਸਮਾਂ ਨਹੀਂ ਹੈਗਾ ਜੀ। ਐਸਐਚਓ ਸਾਹਿਬ ਲਵੇ, ਉਹ ਡਾਕਟਰ ਸਾਹਿਬ ਨੂੰ ਮਿਲਣ ਚਲੇ ਗਏ। ਜੇਕਰ ਮੈਂ ਕਿਹਾ ਵੀ 12 ਵਜੇ ਦੀ ਗੱਲ ਹੋਈ ਹੋਈ ਹੈ, ਘਟਨਾ ਹੋਈ ਹੈ, 12 ਵਜੇ ਦਾ ਐਸਐਚਓ ਸਾਹਿਬ ਨੂੰ ਉਰੇ ਆਉਣ ਦਾ ਕੋਈ ਸਮਾਂ ਨਹੀਂ ਲੱਗਿਆ ਜੀ। ਜਦੋਂ ਸਰਪੰਚ ਸਾਹਿਬ ਕਹਿੰਦੇ ਸੀ, ਉਦੋਂ ਪੁਲਿਸ ਇਹਨਾਂ ਦੇ ਘਰ ਤੱਕ ਜ਼ਰੂਰ ਚਲੀ ਜਾਂਦੀ ਸੀ 1.5 ਲੱਖ ਰੁਪਇਆ ਮੰਗਣ। ਉਦੋਂ ਪੁਲਿਸ ਜ਼ਰੂਰ ਇਹਨਾਂ ਦੇ ਘਰ ਤੱਕ, ਗਰੀਬ ਬੰਦਿਆਂ ਦੇ ਘਰ ਤੱਕ ਚਲੀ ਜਾਂਦੀ ਸੀ। ਉਹੀ ਕਰਦੇ ਆ, ਉਹੀ ਖਾਂਦੇ ਆ। ਤੇ ਹੁਣ ਉਹੀ ਐਸਐਚਓ ਸਾਹਿਬ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਤੋਂ ਵੀ ਗੁਰੇਜ਼ ਕਰਦੇ ਨੇ ਤੇ ਮੌਜ ਨਾਲ ਕਹਿੰਦੇ ਜੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਇਹਨਾਂ ਨਾਲ ਕੀ ਗੱਲ, ਜਿਨ੍ਹਾਂ ਦਾ ਅੱਜ ਹੱਸਦਾ ਵਸਦਾ ਘਰ ਉੱਜੜ ਗਿਆ। ਮੈਨੂੰ ਐਂ ਦੱਸੋ, ਆਹ ਗੁੜੀਆ ਕੱਲੀ ਘਰੇ, ਆਹ ਬੱਚਾ ਗਾ ਇਹਨਾਂ ਦਾ, ਮੈਨੂੰ ਐਂ ਦੱਸੋ ਵੀ ਸਹਾਰਾ ਕੌਣ ਹੈ ਜੀ ਹੁਣ? ਇੱਕ ਆਪਣੀ ਬਜ਼ੁਰਗ ਮਾਤਾ ਦੇ ਸਿਰ ਤੇ ਇਹ ਟਾਈਮ ਕੱਟ ਰਹੇ ਸੀ। ਇਹ ਦੱਸੇ ਜੀ, ਪ੍ਰਸ਼ਾਸਨ ਦੱਸੇ ਦਾ ਜਵਾਬ ਦੇਵੇ। ਜੇਕਰ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਤਾਂ ਕੱਲ ਨੂੰ ਰੋਡ ਬੰਦ ਕਰਾਂਗੇ ਅਸੀਂ, ਚਾਹੇ ਟਰਾਲੀਆਂ ਭਰ ਕੇ ਕਿਸਾਨ ਯੂਨੀਅਨ ਦੀਆਂ ਲਿਆਉਣੀਆਂ ਪੈਣ, ਜਿਹੜਾ ਮਰਜ਼ੀ ਲਿਆਉਣਾ ਪਵੇ ਉਰੇ। ਕੱਲ ਨੂੰ ਉਹਨਾਂ ਨੂੰ ਅਰੈਸਟ ਕਰਾ ਕੇ ਫੇਰ ਹੀ ਡੈੱਡ ਬੋਡੀ ਦਾ ਸੰਸਕਾਰ ਹੋਊਗਾ। ਚਾਹੇ ਐਸਐਚਓ ਸਾਹਿਬ ਆ ਜਾਣ ਵਿੱਚ, ਚਾਹੇ ਕੋਈ ਆ ਜੇ, ਫੇਰ ਹੀ ਕਾਰਵਾਈ ਕਰਵਾ ਕੇ ਉਹਨਾਂ ਤੇ 302 ਦਾ ਪਰਚਾ ਕਰਵਾ ਕੇ, ਤਿੰਨ ਜਾਣੇ ਸੀ ਉਹ, ਤਿੰਨੋਂ ਜਾਣਿਆਂ ਦੇ ਉੱਪਰ ਪਰਚਾ ਕਰਵਾ ਕੇ ਫੇਰ ਹੀ ਸੰਸਕਾਰ ਹੋਊਗਾ ਡੈੱਡ ਬੋਡੀ ਦਾ। ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ, ਕਿੱਥੇ ਤੱਕ ਵੀ ਜਾਣਾ ਪੈ ਜੇ, ਉੱਥੇ ਤੱਕ ਜਾਵਾਂਗੇ। ਐਸਐਚਓ ਸਾਹਿਬ ਨੂੰ ਸਾਡੀ ਗੱਲ
dainiksavera ਟੀਵੀ ਦੇਖ ਰਹੇ ਹੋ ਤੁਸੀਂ। ਸੋ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਕਿਚਰਾ ਅਤੇ ਰਾਡਾਂ ਦੇ ਨਾਲ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਮਹਿਲਾ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ ਤੇ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਦਰਅਸਲ ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ ਜਿੱਥੇ ਇਸ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੰਡ ਦੇ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਮ੍ਰਿਤਕਾ ਦੀ ਪਹਿਚਾਣ 55 ਸਾਲਾ ਬਲਜੀਤ ਕੌਰ ਦੇ ਵਜੋਂ ਹੋਈ ਹੈ, ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਜੋ ਹੈ ਮੰਗ ਕੀਤੀ ਜਾ ਰਹੀ ਹੈ। ਸੋ ਤਸਵੀਰ ਇਸ ਮਹਿਲਾ ਦੀ ਦਿਖਾ ਰਹੇ ਹਾਂ ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਕਿਚਰਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ ਤੇ ਲੱਤਾਂ ਦੇ ਉੱਤੇ ਰਾਡਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਲੱਤਾਂ ਤੇ ਰਾਡਾਂ ਜੋ ਹੈ ਇਸ ਮਹਿਲਾ ਦੇ ਮਾਰੀਆਂ ਜਾਂਦੀਆਂ ਨੇ। ਸੋ ਪੂਰੇ ਹੀ ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਦਰਅਸਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਵੱਲੋਂ ਮਿਲ ਕੇ ਉਹਨਾਂ ਦੀ ਮਹਿਲਾ ਦਾ ਜੋ ਕੀ ਹੈ ਕਤਲ ਕੀਤਾ ਗਿਆ ਹੈ। ਦਰਅਸਲ ਬਜ਼ੁਰਗ ਔਰਤ ਦੇ ਪਰਿਵਾਰ ਨੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਦੋਤੇ ਨੂੰ ਇੱਕ ਝੂਠੇ ਮਾਮਲੇ ਦੇ ਵਿੱਚ ਫਸਾਉਣ ਨੂੰ ਲੈ ਕੇ ਸਰਪੰਚ ਦੇ ਦੁਆਰਾ ਉਹਨਾਂ ਦੇ ਉੱਪਰ ਪੁਲਿਸ ਨੂੰ 2.5 ਲੱਖ ਰੁਪਏ ਦੇਣ ਦਾ ਪ੍ਰੈਸ਼ਰ ਜੋ ਹੈ ਪਾਇਆ ਜਾ ਰਿਹਾ ਸੀ ਅਤੇ ਜਦੋਂ ਪਰਿਵਾਰ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਸੇ ਗੱਲ ਨੂੰ ਲੈ ਕੇ ਸਰਪੰਚ ਅਤੇ ਬਜ਼ੁਰਗ ਔਰਤ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ। ਹਾਲਾਂਕਿ ਉਸ ਤੋਂ ਬਾਅਦ ਰਾਜ਼ੀਨਾਮਾ ਵੀ ਹੋ ਜਾਂਦਾ ਹੈ, ਪਰ ਇਸੇ ਗੱਲ ਨੂੰ ਲੈ ਕੇ ਸਰਪੰਚ ਦੇ ਵੱਲੋਂ ਜੋ ਕੀ ਹੈ ਖਾਰ ਰੱਖੀ ਜਾਂਦੀ ਹੈ ਤੇ ਹੁਣ ਇਸ ਮਹਿਲਾ ਦਾ ਜੋ ਹੈ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜਦੋਂ ਉਹ ਆਪਣੇ ਖੇਤ ਦੇ ਕੋਲ ਪਾਥੀਆਂ ਪੱਥ ਰਹੀ ਸੀ ਕਿ ਇਸੇ ਦੌਰਾਨ ਪਰਿਵਾਰ ਦਾ ਕਹਿਣਾ ਹੈ ਕਿ ਸਰਪੰਚ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਬਜ਼ੁਰਗ ਔਰਤ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਸੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ, ਜਿੱਥੇ 55 ਸਾਲ ਦੀ ਬਜ਼ੁਰਗ ਔਰਤ ਬਲਜੀਤ ਕੌਰ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੀਆਂ ਲੱਤਾਂ ਤੱਕ ਜੋ ਹੈ ਤੋੜ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਸ ਦੇ ਉੱਤੇ ਕਿਚਰਾਂ ਦੇ ਨਾਲ ਜੋ ਕੀ ਹੈ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਇਸ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਸੋ ਹੁਣ ਪਰਿਵਾਰ ਦੇ ਵੱਲੋਂ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਜੋ ਨੇ ਲਗਾਏ ਜਾ ਰਹੇ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਐਸਐਚਓ ਸਾਹਿਬ ਨੂੰ ਸਾਡੀ ਗੱਲਬਾਤ ਸੁਣਨ ਦਾ ਟਾਈਮ ਨਹੀਂ ਲੱਗਿਆ ਹੈਗਾ ਜੀ। ਸਾਡੇ ਨਾਲ ਗੱਲ ਕਰਨ ਦਾ ਕੋਈ ਸਮਾਂ ਨਹੀਂ ਹੈਗਾ ਜੀ ਐਸਐਚਓ ਸਾਹਿਬ ਲਵੇ। ਉਹ ਡਾਕਟਰ ਸਾਹਿਬ ਨੂੰ ਮਿਲਣ ਚਲੇ ਗਏ। ਜੇਕਰ ਮੈਂ ਕਿਹਾ ਵੀ 12 ਵਜੇ ਦੀ ਗੱਲ ਹੋਈ ਹੋਈ ਹੈ, ਘਟਨਾ ਹੋਈ ਹੈ, 12 ਵਜੇ ਦਾ ਐਸਐਚਓ ਸਾਹਿਬ ਨੂੰ ਉਰੇ ਆਉਣ ਦਾ ਕੋਈ ਸਮਾਂ ਨਹੀਂ ਲੱਗਿਆ ਜੀ। ਜਦੋਂ ਸਰਪੰਚ ਸਾਹਿਬ ਕਹਿੰਦੇ ਸੀ, ਉਦੋਂ ਪੁਲਿਸ ਇਹਨਾਂ ਦੇ ਘਰ ਤੱਕ ਜ਼ਰੂਰ ਚਲੀ ਜਾਂਦੀ ਸੀ 1.5 ਲੱਖ ਰੁਪਇਆ ਮੰਗਣ। ਉਦੋਂ ਪੁਲਿਸ ਜ਼ਰੂਰ ਇਹਨਾਂ ਦੇ ਘਰ ਤੱਕ, ਗਰੀਬ ਬੰਦਿਆਂ ਦੇ ਘਰ ਤੱਕ ਚਲੀ ਜਾਂਦੀ ਸੀ। ਉਹੀ ਕਰਦੇ ਆ, ਉਹੀ ਖਾਂਦੇ ਆ। ਤੇ ਹੁਣ ਉਹੀ ਐਸਐਚਓ ਸਾਹਿਬ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਤੋਂ ਵੀ ਗੁਰੇਜ਼ ਕਰਦੇ ਨੇ ਤੇ ਮੌਜ ਨਾਲ ਕਹਿੰਦੇ ਜੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਇਹਨਾਂ ਨਾਲ ਕੀ ਗੱਲ? ਜਿਨ੍ਹਾਂ ਦਾ ਅੱਜ ਹੱਸਦਾ ਵਸਦਾ ਘਰ ਉੱਜੜ ਗਿਆ। ਮੈਨੂੰ ਐਂ ਦੱਸੋ, ਆਹ ਗੁੜੀਆ ਕੱਲੀ ਘਰੇ, ਆਹ ਬੱਚਾ ਗਾ ਇਹਨਾਂ ਦਾ, ਮੈਨੂੰ ਐਂ ਦੱਸੋ ਵੀ ਸਹਾਰਾ ਕੌਣ ਹੈ ਜੀ ਹੁਣ? ਇੱਕ ਆਪਣੀ ਬਜ਼ੁਰਗ ਮਾਤਾ ਦੇ ਸਿਰ ਤੇ ਇਹ ਟਾਈਮ ਕੱਟ ਰਹੇ ਸੀ। ਇਹ ਦੱਸੇ ਜੀ, ਪ੍ਰਸ਼ਾਸਨ ਦੱਸੇ ਤਾਂ ਜਵਾਬ ਦੇਵੇ। ਜੇਕਰ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਤਾਂ ਕੱਲ ਨੂੰ ਰੋਡ ਬੰਦ ਕਰਾਂਗੇ ਅਸੀਂ, ਚਾਹੇ ਟਰਾਲੀਆਂ ਭਰ ਕੇ ਕਿਸਾਨ ਯੂਨੀਅਨ ਦੀਆਂ ਲਿਆਉਣੀਆਂ ਪੈਣ, ਜਿਹੜਾ ਮਰਜ਼ੀ ਲਿਆਉਣਾ ਪਵੇ ਉਰੇ। ਕੱਲ ਨੂੰ ਉਹਨਾਂ ਨੂੰ ਅਰੈਸਟ ਕਰਾ ਕੇ ਫੇਰ ਹੀ ਡੈੱਡ ਬੋਡੀ ਦਾ ਸੰਸਕਾਰ ਹੋਊਗਾ। ਚਾਹੇ ਐਸਐਚਓ ਸਾਹਿਬ ਆ ਜਾਣ ਵਿੱਚ, ਚਾਹੇ ਕੋਈ ਆ ਜੇ, ਫੇਰ ਹੀ ਕਾਰਵਾਈ ਕਰਵਾ ਕੇ ਉਹਨਾਂ ਤੇ 302 ਦਾ ਪਰਚਾ ਕਰਵਾ ਕੇ, ਤਿੰਨ ਜਾਣੇ ਸੀ ਉਹ, ਤਿੰਨੋਂ ਜਾਣਿਆਂ ਦੇ ਉੱਪਰ ਪਰਚਾ ਕਰਵਾ ਕੇ ਫੇਰ ਹੀ ਸੰਸਕਾਰ ਹੋਊਗਾ ਡੈੱਡ ਬੋਡੀ ਦਾ। ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ, ਕਿੱਥੇ ਤੱਕ ਵੀ ਜਾਣਾ ਪੈ ਜੇ, ਉੱਥੇ ਤੱਕ ਜਾਵਾਂਗੇ। ਐਸਐਚਓ ਸਾਹਿਬ ਨੂੰ ਸਾਡੀ ਗੱਲ
dainiksavera TV ਦੇਖ ਰਹੇ ਹੋ ਤੁਸੀਂ। ਸੋ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਕਿਚਰਾ ਅਤੇ ਰਾਡਾਂ ਦੇ ਨਾਲ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਮਹਿਲਾ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ ਤੇ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਦਰਅਸਲ ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ ਜਿੱਥੇ ਇਸ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਿੰਡ ਦੇ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਮ੍ਰਿਤਕਾ ਦੀ ਪਹਿਚਾਣ 55 ਸਾਲਾ ਬਲਜੀਤ ਕੌਰ ਦੇ ਵਜੋਂ ਹੋਈ ਹੈ, ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਜੋ ਹੈ ਮੰਗ ਕੀਤੀ ਜਾ ਰਹੀ ਹੈ। ਸੋ ਤਸਵੀਰ ਇਸ ਮਹਿਲਾ ਦੀ ਦਿਖਾ ਰਹੇ ਹਾਂ ਜਿਸ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਕਿਚਰਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ ਤੇ ਲੱਤਾਂ ਦੇ ਉੱਤੇ ਰਾਡਾਂ ਦੇ ਨਾਲ ਜੋ ਕੀ ਹੈ ਇਸ ਮਹਿਲਾ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਲੱਤਾਂ ਤੇ ਰਾਡਾਂ ਜੋ ਹੈ ਇਸ ਮਹਿਲਾ ਦੇ ਮਾਰੀਆਂ ਜਾਂਦੀਆਂ ਨੇ। ਸੋ ਪੂਰੇ ਹੀ ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਹੈ। ਦਰਅਸਲ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਵੱਲੋਂ ਮਿਲ ਕੇ ਉਹਨਾਂ ਦੀ ਮਹਿਲਾ ਦਾ ਜੋ ਕੀ ਹੈ ਕਤਲ ਕੀਤਾ ਗਿਆ ਹੈ। ਦਰਅਸਲ ਬਜ਼ੁਰਗ ਔਰਤ ਦੇ ਪਰਿਵਾਰ ਨੇ ਦੱਸਿਆ ਹੈ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਦੋਤੇ ਨੂੰ ਇੱਕ ਝੂਠੇ ਮਾਮਲੇ ਦੇ ਵਿੱਚ ਫਸਾਉਣ ਨੂੰ ਲੈ ਕੇ ਸਰਪੰਚ ਦੇ ਦੁਆਰਾ ਉਹਨਾਂ ਦੇ ਉੱਪਰ ਪੁਲਿਸ ਨੂੰ 2.5 ਲੱਖ ਰੁਪਏ ਦੇਣ ਦਾ ਪ੍ਰੈਸ਼ਰ ਜੋ ਹੈ ਪਾਇਆ ਜਾ ਰਿਹਾ ਸੀ ਅਤੇ ਜਦੋਂ ਪਰਿਵਾਰ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਸੇ ਗੱਲ ਨੂੰ ਲੈ ਕੇ ਸਰਪੰਚ ਅਤੇ ਬਜ਼ੁਰਗ ਔਰਤ ਦਾ ਆਪਸ ਦੇ ਵਿੱਚ ਝਗੜਾ ਹੁੰਦਾ ਹੈ। ਹਾਲਾਂਕਿ ਉਸ ਤੋਂ ਬਾਅਦ ਰਾਜ਼ੀਨਾਮਾ ਵੀ ਹੋ ਜਾਂਦਾ ਹੈ, ਪਰ ਇਸੇ ਗੱਲ ਨੂੰ ਲੈ ਕੇ ਸਰਪੰਚ ਦੇ ਵੱਲੋਂ ਜੋ ਕੀ ਹੈ ਖਾਰ ਰੱਖੀ ਜਾਂਦੀ ਹੈ ਤੇ ਹੁਣ ਇਸ ਮਹਿਲਾ ਦਾ ਜੋ ਹੈ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜਦੋਂ ਉਹ ਆਪਣੇ ਖੇਤ ਦੇ ਕੋਲ ਪਾਥੀਆਂ ਪੱਥ ਰਹੀ ਸੀ ਕਿ ਇਸੇ ਦੌਰਾਨ ਪਰਿਵਾਰ ਦਾ ਕਹਿਣਾ ਹੈ ਕਿ ਸਰਪੰਚ ਅਤੇ ਉਸ ਦੇ ਸਾਥੀਆਂ ਦੇ ਵੱਲੋਂ ਬਜ਼ੁਰਗ ਔਰਤ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਔਰਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਸੋ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ ਜਿੱਥੇ 55 ਸਾਲ ਦੀ ਬਜ਼ੁਰਗ ਔਰਤ ਬਲਜੀਤ ਕੌਰ ਦਾ ਬੇ*ਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਸ ਦੀਆਂ ਲੱਤਾਂ ਤੱਕ ਜੋ ਹੈ ਤੋੜ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਸ ਦੇ ਉੱਤੇ ਕਿਚਰਾਂ ਦੇ ਨਾਲ ਜੋ ਕੀ ਹੈ ਹਮਲਾ ਕੀਤਾ ਜਾਂਦਾ ਹੈ, ਜਿਸ ਕਰਕੇ ਇਸ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਸੋ ਹੁਣ ਪਰਿਵਾਰ ਦੇ ਵੱਲੋਂ ਸਰਪੰਚ ਅਤੇ ਹੋਰ ਵਿਅਕਤੀਆਂ ਦੇ ਉੱਤੇ ਵੱਡੇ ਇਲਜ਼ਾਮ ਜੋ ਨੇ ਲਗਾਏ ਜਾ ਰਹੇ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਐਸਐਚਓ ਸਾਹਿਬ ਨੂੰ ਸਾਡੀ ਗੱਲਬਾਤ ਸੁਣਨ ਦਾ ਟਾਈਮ ਨਹੀਂ ਲੱਗਿਆ ਹੈਗਾ ਜੀ। ਸਾਡੇ ਨਾਲ ਗੱਲ ਕਰਨ ਦਾ ਕੋਈ ਸਮਾਂ ਨਹੀਂ ਹੈਗਾ ਜੀ ਐਸਐਚਓ ਸਾਹਿਬ ਲਵੇ। ਉਹ ਡਾਕਟਰ ਸਾਹਿਬ ਨੂੰ ਮਿਲਣ ਚਲੇ ਗਏ। ਜੇਕਰ ਮੈਂ ਕਿਹਾ ਵੀ 12 ਵਜੇ ਦੀ ਗੱਲ ਹੋਈ ਹੋਈ ਹੈ, ਘਟਨਾ ਹੋਈ ਹੈ, 12 ਵਜੇ ਦਾ ਐਸਐਚਓ ਸਾਹਿਬ ਨੂੰ ਉਰੇ ਆਉਣ ਦਾ ਕੋਈ ਸਮਾਂ ਨਹੀਂ ਲੱਗਿਆ ਜੀ। ਜਦੋਂ ਸਰਪੰਚ ਸਾਹਿਬ ਕਹਿੰਦੇ ਸੀ, ਉਦੋਂ ਪੁਲਿਸ ਇਹਨਾਂ ਦੇ ਘਰ ਤੱਕ ਜ਼ਰੂਰ ਚਲੀ ਜਾਂਦੀ ਸੀ 1.5 ਲੱਖ ਰੁਪਇਆ ਮੰਗਣ। ਉਦੋਂ ਪੁਲਿਸ ਜ਼ਰੂਰ ਇਹਨਾਂ ਦੇ ਘਰ ਤੱਕ, ਗਰੀਬ ਬੰਦਿਆਂ ਦੇ ਘਰ ਤੱਕ ਚਲੀ ਜਾਂਦੀ ਸੀ। ਉਹੀ ਕਰਦੇ ਆ, ਉਹੀ ਖਾਂਦੇ ਆ। ਤੇ ਹੁਣ ਉਹੀ ਐਸਐਚਓ ਸਾਹਿਬ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਤੋਂ ਵੀ ਗੁਰੇਜ਼ ਕਰਦੇ ਨੇ ਤੇ ਮੌਜ ਨਾਲ ਕਹਿੰਦੇ ਜੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਇਹਨਾਂ ਨਾਲ ਕੀ ਗੱਲ? ਜਿਨ੍ਹਾਂ ਦਾ ਅੱਜ ਹੱਸਦਾ ਵਸਦਾ ਘਰ ਉੱਜੜ ਗਿਆ। ਮੈਨੂੰ ਐਂ ਦੱਸੋ, ਆਹ ਗੁੜੀਆ ਕੱਲੀ ਘਰੇ, ਆਹ ਬੱਚਾ ਗਾ ਇਹਨਾਂ ਦਾ, ਮੈਨੂੰ ਐਂ ਦੱਸੋ ਵੀ ਸਹਾਰਾ ਕੌਣ ਹੈ ਜੀ ਹੁਣ? ਇੱਕ ਆਪਣੀ ਬਜ਼ੁਰਗ ਮਾਤਾ ਦੇ ਸਿਰ ਤੇ ਇਹ ਟਾਈਮ ਕੱਟ ਰਹੇ ਸੀ। ਇਹ ਦੱਸੇ ਜੀ, ਪ੍ਰਸ਼ਾਸਨ ਦੱਸੇ ਦਾ ਜਵਾਬ ਦੇਵੇ। ਜੇਕਰ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਤਾਂ ਕੱਲ ਨੂੰ ਰੋਡ ਬੰਦ ਕਰਾਂਗੇ ਅਸੀਂ, ਚਾਹੇ ਟਰਾਲੀਆਂ ਭਰ ਕੇ ਕਿਸਾਨ ਯੂਨੀਅਨ ਦੀਆਂ ਲਿਆਉਣੀਆਂ ਪੈਣ, ਜਿਹੜਾ ਮਰਜ਼ੀ ਲਿਆਉਣਾ ਪਵੇ ਉਰੇ। ਕੱਲ ਨੂੰ ਉਹਨਾਂ ਨੂੰ ਅਰੈਸਟ ਕਰਾ ਕੇ ਫੇਰ ਹੀ ਡੈੱਡ ਬੋਡੀ ਦਾ ਸੰਸਕਾਰ ਹੋਊਗਾ। ਚਾਹੇ ਐਸਐਚਓ ਸਾਹਿਬ ਆ ਜਾਣ ਵਿੱਚ, ਚਾਹੇ ਕੋਈ ਆ ਜੇ, ਫੇਰ ਹੀ ਕਾਰਵਾਈ ਕਰਵਾ ਕੇ ਉਹਨਾਂ ਤੇ 302 ਦਾ ਪਰਚਾ ਕਰਵਾ ਕੇ, ਤਿੰਨ ਜਾਣੇ ਸੀ ਉਹ, ਤਿੰਨੋਂ ਜਾਣਿਆਂ ਦੇ ਉੱਪਰ ਪਰਚਾ ਕਰਵਾ ਕੇ ਫੇਰ ਹੀ ਸੰਸਕਾਰ ਹੋਊਗਾ ਡੈੱਡ ਬੋਡੀ ਦਾ। ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ, ਕਿੱਥੇ ਤੱਕ ਵੀ ਜਾਣਾ ਪੈ ਜੇ, ਉੱਥੇ ਤੱਕ ਜਾਵਾਂਗੇ। ਐਸਐਚਓ ਸਾਹਿਬ ਨੂੰ ਸਾਡੀ ਗੱਲ
DainikSavera ਟੀਵੀ ਦੇਖ ਰਹੇ ਹੋ ਤੁਸੀਂ। ਸੋ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਕਿਚਰਾ ਅਤੇ ਰਾਡਾਂ ਦੇ ਨਾਲ ਮਹਿਲਾ ਦੇ ਉੱਤੇ ਵਾਰ ਕੀਤੇ ਜਾਂਦੇ ਨੇ, ਮਹਿਲਾ ਨੂੰ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ ਤੇ ਮਹਿਲਾ ਦੀ ਜੋ ਹੈ ਮੌਤ ਹੋ ਚੁੱਕੀ ਹੈ। ਦਰਅਸਲ ਪਟਿਆਲਾ ਦੇ ਪਿੰਡ ਰੋਂਗਲਾ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਇਸ ਮਹਿਲਾ ਦਾ ਬੇ*ਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਪੁਰਾਣੀ ਰੰਜਿਸ਼ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚਲਦੇ।